ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਜੌਨੀ ਜੌਨੀ ਯੈਸ ਪਾਪਾ ਤਾਂ ਹੁਣ ਪੁਰਾਣਾ ਹੋ ਗਿਆ, ਹੁਣ ਤਾਂ ਚੱਲਦਾ shinda shinda no papa। ਤਾਂ ਫਿਲਮ ਰਿਲੀਜ਼ ਹੋਈ ਅੱਜ, ਯਾਨੀ ਕਿ 10 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ। ਪਰਜੋਰ ਫੈਨਸ ਦੀ ਡਿਮਾਂਡ ਸੀ ਕਿ ਸ਼ਿੰਦਾ ਸ਼ਿੰਦਾ, ਯਾਨੀ ਕਿ ਗਿੱਪੀ ਗਰੇਵਾਲ ਦੇ ਬੇਟੇ shinda grewal ਤੇ ਗਿੱਪੀ ਗਰੇਵਾਲ ਦੀ ਔਨ ਸਕਰੀਨ ਕੈਮਿਸਟਰੀ ਦੇਖਣ ਨੂੰ ਹਰ ਕੋਈ ਬੇਤਾਬ ਸੀ, ਕਾਹਲਾ ਸੀ ਤੇ ਉਹਨਾਂ ਦੀ ਡਿਮਾਂਡ ਪੂਰੀ ਕਰ ਦਿੱਤੀ ਹੈ shinda shinda no papa ਨੇ। ਫਿਲਮ ਸਿਨੇਮਾ ਘਰਾਂ ਦੇ ਵਿੱਚ ਅੱਜ ਰਿਲੀਜ਼ ਹੋਈ ਹੈ। ਖਚਾ ਖੱਚ ਜਿਹੜੇ ਸਿਨੇਮਾ ਹਾਲਸ ਨੇ ਭਰੇ ਹੋਏ ਨੇ, ਕਿਉਂਕਿ ਸਭ ਪਿਆਰ ਦੇ ਰਹੇ ਨੇ ਇਸ ਪਿਓ ਪੁੱਤ ਦੀ ਜੋੜੀ ਨੂੰ। ਤਾਂ ਦੱਸਦੀ ਕਿ ਫਿਲਮ ਦੀ ਜਿਹੜਾ ਟ੍ਰੇਲਰ ਵੀ ਜਦੋਂ ਆਇਆ ਸੀ ਤਾਂ ਉਸਨੇ ਵੀ ਕਮਾਲਾਂ ਕਰਕੇ ਰੱਖ ਦਿੱਤੀਆਂ ਸੀ। ਟ੍ਰੇਲਰ ਦੀ ਇਕੱਲੇ ਇਕੱਲੇ ਸੀਨ ਦੇ ਵਿੱਚ ਜਿੱਥੇ ਹਾਸਾ ਵੀ ਆਉਂਦਾ ਸੀ ਤਾਂ ਉੱਥੇ ਇਮੋਸ਼ਨਲ ਵੀ ਹੋ ਜਾਈਦਾ ਸੀ। ਤਾਂ ਗੱਲ ਕਰੀਏ ਫਿਲਮ ਦੀ ਤਾਂ ਫਿਲਮ ਨੂੰ ਅਮਨਪ੍ਰੀਤ GS Chhabra ਵੱਲੋਂ ਡਾਇਰੈਕਟ ਕੀਤਾ ਗਿਆ। ਫਿਲਮ ਦੇ ਵਿੱਚ ਗਿੱਪੀ ਗਰੇਵਾਲ ਨੇ, ਹਿਨਾ ਖਾਨ ਇੰਟਰੋਡਿਊਸ ਹੋਏ ਨੇ, ਨਵੀਂ ਹੀਰੋਇਨ ਪੰਜਾਬੀ ਸਿਨੇਮਾ ਦੇ ਵਿੱਚ। ਤਾਂ ਦੱਸਦੀ ਕਿ ਸਪੋਰਟਿੰਗ ਕਾਸਟ ਦੇ ਵਿੱਚ ਜਿਹੜੇ ਸਿਤਾਰੇ ਨੇ ਉਹ ਵੀ ਬੜਾ ਬਾਕਮਾਲ ਨੇ, ਚਾਹੇ ਉਹ ਹਰਦੀਪ ਗਿੱਲ ਹੋਣ, ਨਿਰਮਲ ਰਿਸ਼ੀ ਹੋਣ, ਰਘਵੀਰ ਬੋਲੀ ਹੋਵੇ, ਪ੍ਰਿੰਸ ਕਵਲਜੀਤ ਹੋਣ, ਚਾਹੇ ਛੋਟਾ ਜਿਹਾ ਬੱਚਾ ਗੁਰੀ ਘੁੰਮਣ ਹੋਵੇ, ਤਾਂ ਸਭ ਨੇ ਕਮਾਲ ਕਰ ਦਿੱਤੀ ਹੈ। ਚਾਰ ਚੰਨ ਲਾਏ ਪਏ ਨੇ ਫਿਲਮ ਦੇ ਨੂੰ। ਫਿਲਮ ਦੇ ਜਦੋਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਫਿਲਮ ਹਾਸੇ ਠੱਠੇ ਦੇ ਨਾਲ ਸ਼ੁਰੂ ਹੁੰਦੀ ਹੈ, ਪਰ ਆਖਰ ਦੇ ਵਿੱਚ ਜਦੋਂ ਮੁੱਕਦੀ ਹੈ ਤਾਂ ਬਹੁਤ ਸਾਰੇ ਸੁਨੇਹੇ ਦੇ ਨਾਲ, ਬਹੁਤ ਸਾਰੀਆਂ ਗੱਲਾਂ ਦੇ ਨਾਲ ਫਿਲਮ ਮੁੱਕਦੀ ਹੈ। ਤਾਂ ਤੁਹਾਨੂੰ ਉਸ ਦੌਰ ਵੱਲ ਵੀ ਲੈ ਕੇ ਜਾਂਦੀ ਹੈ ਕਿ ਬੱਚਿਆਂ ਨੂੰ ਕੁੱਟਣਾ ਹੀ ਜਿਹੜਾ ਇੱਕ ਕੋਈ ਇਹ ਨਹੀਂ ਹੈਗਾ ਵੀ ਜੇ ਤੁਸੀਂ ਕੁੱਟ ਕੇ ਬੱਚਿਆਂ ਨੂੰ ਸਮਝਾ ਸਕਦੇ ਹੋ, ਪਿਆਰ ਮੁਹੱਬਤ ਦੇ ਨਾਲ ਵੀ, ਕਿਉਂਕਿ ਜੋ ਬੱਚਾ ਬਣਨਾ ਚਾਹੁੰਦਾ, ਜੋ ਉਹਦੇ ਅੰਦਰ ਕ੍ਰੈਡੀਬਿਲਟੀ ਹੈ, ਉਹਦਾ ਵੀ ਧਿਆਨ ਰੱਖਣਾ ਚਾਹੀਦਾ। ਤਾਂ ਬੇਹੱਦ ਭਾਵੁਕ ਵੀ ਕਰਦੀ ਹੈ। ਨਿਰਮਲ ਰਿਸ਼ੀ ਹੋਣਾ ਨੇ ਹਾਲ ਹੀ ਦੇ ਵਿੱਚ ਜਦੋਂ ਪ੍ਰੀਮੀਅਰ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਜੇ ਕੋਈ ਇਸ ਫਿਲਮ ਬਾਰੇ ਮਾੜਾ ਬੋਲੇਗਾ ਤਾਂ ਲਾਹਨਤ ਹੈ ਉਸ ਤੇ, ਕਿਉਂਕਿ ਦੇਖ ਸਕਦੇ ਹਾਂ ਕਿ ਪਦਮ ਸ਼੍ਰੀ ਨਿਰਮਲ ਰਿਸ਼ੀ ਬਾਕਮਾਲ ਅਦਾਕਾਰਾ ਨੇ ਤੇ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਵਰਤੇ ਜਾਣੇ ਤਾਂ ਵਾਕਈ ਇੱਕ ਵੱਡੀ ਗੱਲ ਹੈ ਕਿ ਜਦੋਂ ਇਸ ਤਰ੍ਹਾਂ ਦੇ ਅਦਾਕਾਰ ਜਿਨ੍ਹਾਂ ਨੇ ਤਾਂ ਉਮਰ ਜਿਹੜੀ ਆਪਣੀ ਪੰਜਾਬੀ ਸਿਨੇਮਾ ਨੂੰ ਦਿੱਤੀ ਹੈ, ਜਦੋਂ ਇਸ ਤਰ੍ਹਾਂ ਦੇ ਸ਼ਬਦ ਬੋਲਦੇ ਨੇ ਤਾਂ ਉਹਨਾਂ ਦੇ ਪਿੱਛੇ ਵਜਨ ਜ਼ਰੂਰ ਹੁੰਦਾ ਹੈ। ਵਜਨਦਾਰ ਫਿਲਮ ਆ ਜਿਹੜੀ ਕਹੀ ਜਾ ਸਕਦੀ ਹੈ, ਕਿਉਂਕਿ ਫਿਲਮ ਦਾ ਜਿਹੜਾ ਮੁੱਖ ਕੇਂਦਰ ਬਿੰਦੂ ਨੇ ਉਹ shinda grewal ਨੇ ਤੇ ਆਲੇ ਦੁਆਲੇ ਜਿਹੜੇ ਫਿਲਮ ਨੂੰ ਬੰਨ੍ਹ ਕੇ ਰੱਖਣ ਦੇ ਵਿੱਚ ਚਾਹੇ ਗਿੱਪੀ ਗਰੇਵਾਲ ਹੋਣ, ਚਾਹੇ ਪ੍ਰਿੰਸ ਕਵਲਜੀਤ ਹੋਣ, ਚਾਹੇ ਗੁਰੀ ਘੁੰਮਣ ਹੋਣ, ਜਸਵਿੰਦਰ ਭੱਲਾ ਤੋਂ ਲੈ ਕੇ ਹਰ ਕੱਲੇ ਕੱਲੇ ਕਿਰਦਾਰ ਨੇ ਫਿਲਮ ਤੇ ਪੂਰਾ ਦਿਖੇਗਾ ਤੁਹਾਨੂੰ ਸਿਨੇਮੇ ਦੇ ਵਿੱਚ, ਜੇ ਤੁਸੀਂ ਹਜੇ ਨਹੀਂ ਦੇਖੀ ਕਿ ਕਿੰਨੀ ਮਿਹਨਤ ਕਰੀ ਹੋਈ ਹੈ। ਫਿਲਮ ਦੀ ਜਿਹੜੀ ਕਹਾਣੀ ਆ ਨਰੇਸ਼ ਕਥੂਰੀਆ ਹੋਣਾ ਵੱਲੋਂ ਲਿਖੀ ਗਈ ਆ। ਉਹ ਦੱਸਦੇ ਨੇ ਕਿ ਉਹਨਾਂ ਨੇ ਇੱਕ ਦੋਸਤ ਦੇ ਖਿਆਲਾਤ ਤੋਂ ਇਹ ਫਿਲਮ ਦਾ ਜਿਹੜਾ ਆਈਡੀਆ ਸੀ ਤੇ ਉਸ ਤੋਂ ਬਾਅਦ ਜਿਹੜੀ ਫਿਲਮ ਬਣਾਈ ਹੈ, ਕਿਉਂਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਨੇ ਉਹਨਾਂ ਦੇ ਵਿੱਚ ਕਈ ਵਾਰੀ ਜਿਹੜੇ ਮਾਂ-ਬਾਪ ਨੇ ਜਾਂ ਪਿਤਾ ਨੇ ਉਹ ਇਸ ਚੀਜ਼ ਤੋਂ ਹੁੰਦੇ ਨੇ ਕਿ ਅਸੀਂ ਬੱਚਿਆਂ ਨੂੰ ਸ਼ਾਇਦ ਕੁੱਟ ਕੇ ਹੀ ਠੀਕ ਕਰ ਸਕਦੇ ਹਾਂ। ਤਾਂ ਫਿਰ ਜਦੋਂ ਗਿੱਪੀ ਗਰੇਵਾਲ ਆਪਣੇ ਪੁੱਤ ਸ਼ਿੰਦੇ ਗਰੇਵਾਲ ਦੇ ਨਾਲ ਪੰਜਾਬ ਆਉਂਦੇ ਨੇ, ਪੰਜਾਬ ਦਾ ਮਾਹੌਲ ਵਿਖਾਉਂਦੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕੁੱਟ ਵੀ ਕਿਤੇ ਨਾ ਕਿਤੇ ਉਹ ਕੰਮ ਨਹੀਂ ਕਰਦੀ ਜੋ ਪਿਆਰ ਕਰ ਦਿੰਦਾ ਹੈ। ਬੱਚਿਆਂ ਨੂੰ ਇੱਕ ਆਜ਼ਾਦੀ ਹੋਣੀ ਚਾਹੀਦੀ ਹੈ। ਫਿਲਮ ਤੁਹਾਨੂੰ ਕਈ ਥਾਈਂ ਹਾਸੇ ਖੇੜੇ ਨਾਲ ਵੀ ਜੋੜੇਗੀ, ਪੰਜਾਬ ਦੇ ਮਾਹੌਲ ਦੇ ਨਾਲ ਵੀ ਜੋੜੇਗੀ। ਬਾਕਮਾਲ ਗੱਲਾਂ ਫਿਲਮ ਦੇ ਵਿੱਚ ਜਿਹੜੀਆਂ ਦਿਖਾਈਆਂ ਗਈਆਂ ਨੇ, ਕਿਉਂਕਿ ਗਿੱਪੀ ਹੁਣਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਪੰਜਾਬੀ ਸਿਨੇਮੇ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਬੇਹੱਦ ਘੱਟ ਹੁੰਦੀਆਂ ਨੇ। ਤਾਂ ਫਿਲਮ ਦੇ ਜੇ ਗਾਣਿਆਂ ਦੀ ਗੱਲ ਕਰੀਏ, ਉਹਨਾਂ ਨੇ ਵੀ ਚਾਰ ਚੰਨ ਲਾਏ ਪਏ ਨੇ। ਕਹਾਣੀ ਦੀ ਗੱਲ ਕਰੀਏ, ਡਾਇਰੈਕਸ਼ਨ ਦੀ ਗੱਲ ਕਰੀਏ, ਰਾਈਟਿੰਗ ਦੀ ਗੱਲ ਕਰੀਏ, ਤਾਂ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਿੱਪੀ ਗਰੇਵਾਲ ਕੁਝ ਇਸ ਤਰ੍ਹਾਂ ਦੀਆਂ ਫਿਲਮਾਂ ਵੀ ਪੰਜਾਬੀ ਸਿਨੇਮੇ ਦੇ ਵਿੱਚ ਲੈ ਕੇ ਆਇਆ ਕਰਨਗੇ। shinda grewal ਨੇ ਫਿਲਮ ਦੇ ਵਿੱਚ ਕਮਾਲ ਕੀਤੀ ਹੈ। ਇਸ ਤੋਂ ਇਲਾਵਾ ਸਾਰੀ ਸਟਾਰ ਕਾਸਟ ਨੇ ਫਿਲਮ ਨੂੰ ਬੰਨ੍ਹ ਕੇ ਰੱਖਣ ਦੇ ਵਿੱਚ ਜਿੰਨੀ ਵੀ ਫਿਲਮ ਦਾ ਜੇ 3 ਮਿੰਟ ਦਾ ਤੁਸੀਂ ਟ੍ਰੇਲਰ ਵੇਖ ਕੇ ਫਿਲਮ ਦੇ ਵਿੱਚ ਜਾਣ ਲੱਗੇ ਹੋ ਤਾਂ ਤੁਹਾਡਾ ਪੂਰਾ ਮੁੱਲ ਮੁੜੇਗਾ। ਫਿਲਮ ਦਾ ਜਿਹੜਾ ਕੱਲਾ ਕੱਲਾ ਸੀਨ ਹੈ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖੇਗਾ। ਤਾਂ ਤਿਆਰੀ ਕਰ ਲਵੋ ਫਿਰ, ਜਿਹਨੇ ਟਿਕਟਾਂ ਲੈ ਲਈਆਂ, ਜਿਹਨੇ ਨਹੀਂ ਲਈਆਂ ਉਹ ਵੀ ਲੈ ਲਵੋ, ਕਿਉਂਕਿ ਚੱਲਣ ਜਾਣਾ, ਵੇਖਣ ਜਾਣਾ ਸਾਰਿਆਂ ਨੇ, ਤਾਂ ਫਿਰ shinda shinda no papa ਕਰਦੇ ਹੀ ਆਉਂਗੇ ਜਦੋਂ ਫਿਲਮ ਵੇਖ ਕੇ ਆਉਂਗੇ। ਧੰਨਵਾਦ, ਹੋਰ ਖਬਰਾਂ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ।